ਕਹਿੰਦੇ ਸੁਨਣਾ ਅੱਖਰ ਤਬਦੀਲੀ ਲਈ ਕਿਉਂ ਵਰਤਿਆ? ਕੋਈ ਕਿਸੇ ਦੇ ਘਰ ਗਏ ਤੇ ਮਾਤਾ ਜੀ ਨੇ ਆਪਣੀ ਬੇਟੀ ਨੂੰ ਆਵਾਜ਼ ਮਾਰੀ, ਕਹਿੰਦੇ ਪੁੱਤਰ ਗੱਲ ਸੁਣ, ਪ੍ਰਾਹੁਣੇ ਆਏ ਨੇ, ਚਾਹ ਬਣਾ। ਕਹਿੰਦੀ ਬਣਾਉਣੀ ਹੈ। ਜਿੱਦਾਂ ਮਾਤਾ ਜੀ ਦੇ ਕੋਲ ਆਈ ਤੇ ਮਾਤਾ ਜੀ ਕਹਿਣ ਲੱਗੇ, ਬੇਟਾ ਭਾਂਡੇ ਪਏ ਲੈ ਜਾ। ਮਾਤਾ ਨੇ ਰੋਟੀ ਖਾਧੀ ਸੀ, ਕਹਿੰਦੀ ਭਾਂਡੇ ਲੈ ਜਾ। ਹੁਣ ਉਸ ਕੁੜੀ ਨੇ ਹਾਮੀ ਭਰੀ ਕਿ ਮੈਂ ਭਾਂਡੇ ਲੈ ਜਾਣੀ ਹੈ, ਪਰ ਲੈ ਕੇ ਨਹੀਂ ਗਈ। ਤੇ ਪੰਜ ਕੁ ਮਿੰਟ ਬਾਅਦ ਮਾਤਾ ਜੀ ਪਤਾ ਕੀ ਕਹਿੰਦੇ? ਕਹਿੰਦੇ ਦੇਖ ਲਓ ਅੱਜ ਕੱਲ੍ਹ ਦੀ ਔਲਾਦ ਗੱਲ ਹੀ ਨਹੀਂ ਸੁਣਦੀ, ਗੱਲ ਹੀ ਨਹੀਂ ਸੁਣਦੀ। ਬੜੇ ਹੈਰਾਨ ਵੀ ਉਹਨੇ ਕਿਹਾ ਤਾਂ ਮੈਂ ਚਾਹ ਬਣਾਉਣੀ ਹੈ, ਉਹਨੇ ਕਿਹਾ ਤਾਂ ਮੈਂ ਭਾਂਡੇ ਲੈ ਜਾਣੀ, ਸੁਣਿਆ ਤਾਂ ਹੈ ਉਹਨੇ। ਉਹ ਪੰਜਾਂ ਕੁ ਮਿੰਟਾਂ ਬਾਅਦ ਕੁੜੀ ਬਾਹਰ ਨਿਕਲੀ, ਕਹਿੰਦੇ ਕੁੜੀਏ ਤੈਨੂੰ ਸੁਣਦਾ ਨਹੀਂ ਹੁੰਦਾ? ਕਹਿੰਦੀ ਮਾਤਾ ਜੀ ਮੈਂ ਸੁਣ ਤੇ ਲਿਆ, ਤੁਸੀਂ ਕਿਹਾ ਚਾਹ ਬਣਾ, ਮੈਂ ਕਿਹਾ ਬਣਾਉਣੀ ਹੈ, ਤੁਸੀਂ ਕਿਹਾ ਭਾਂਡੇ ਲੈ ਜਾ ਕੇ ਮੈਂ ਲੈ ਜਾਣੀ ਹੈ, ਤੁਸੀਂ ਫਿਰ ਕਹੀ ਜਾਂਦੇ ਸੁਣਦਾ ਨਹੀਂ। ਉਹ ਕੁੜੀ ਫਿਰ ਅੰਦਰ ਵੜ ਗਈ, ਕਹਿੰਦੀ ਦੇਖ ਲਓ ਅੱਜ ਕੱਲ੍ਹ ਦੀ ਔਲਾਦ ਨੂੰ ਸੁਣਦਾ ਹੀ ਕੱਖ ਨਹੀਂ। ਉਹ ਫਿਰ ਆਵਾਜ਼ ਮਾਰਦੇ ਕੁੜੀਏ, ਉਹ ਕਹਿੰਦੀ ਮਾਤਾ ਜੀ ਕਿਉਂ ਰੌਲਾ ਪਾਈ ਜਾਂਦੇ, ਮੈਂ ਸੁਣ ਲਿਆ। ਕਹਿੰਦੀ ਪੁੱਤ ਨਾ ਚਾਹ ਬਣੀ ਤੇ ਨਾ ਭਾਂਡੇ ਚੁੱਕੇ, ਸੁਣਿਆ ਕੀ ਹੈ? ਸੁਣਿਆ ਤੇ ਉਹ ਆ ਕਿ ਚਾਹ ਧਰ ਦੇਣੀ ਉਹ ਭਾਂਡੇ ਚੁੱਕ ਕੇ ਲੈ ਜਾਣੀ ਉਹ, ਤੇ ਮੈਂ ਮੰਨਦੀ ਤੂੰ ਸੁਣਿਆ ਹੈ। ਇਹਦਾ ਮਤਲਬ ਜਿਹੜਾ ਕੰਮ ਕਿਹਾ ਉਹ ਕਰ ਲਈਏ ਤੇ ਸੁਣਨ ਚ ਆਉਂਦਾ ਹੈ। ਅਸੀਂ ਰੋਜ਼ ਗੁਰਬਾਣੀ ਪੜ੍ਹਦੇ ਰਹੇ ਤੇ ਗੁਰਬਾਣੀ ਸੁਣ ਲਓ, ਸੁਣ ਲਓ, ਸੁਣ ਲਓ, ਸੁਣੀ ਕਿੱਥੇ? ਜੇ ਸੁਣਿਆ ਹੁੰਦਾ ਤੇ ਨਾਮ ਸਿਮਰਨ ਨਾ ਕਰਦੇ ਅਸੀਂ, ਜੇ ਸੁਣੀ ਹੁੰਦੀ ਤੇ ਗੁਰੂ ਦੇ ਮੁਤਾਬਕ ਜ਼ਿੰਦਗੀ ਨਾ ਜੀਂਦੇ ਅਸੀਂ। ਗੁਰਬਾਣੀ ਨੇ ਕਿਹਾ, ਗੁਰੂ ਗ੍ਰੰਥ ਸਾਹਿਬ ਨੇ ਸਾਨੂੰ ਕਿਹਾ, ਕੀ ਕਿਹਾ? ਕਹਿੰਦੇ ਬਿਨ ਬੋਲਿਆ ਸਭ ਕੁਝ ਜਾਣਦਾ, ਕਿਸ ਆਗੇ ਕੀਚੀ ਅਰਦਾਸ। ਦੱਸੋ ਆਪਾਂ ਸੁਣਿਆ? ਅਸੀਂ ਤਾਂ ਰੋਜ਼ ਗੁਰੂ ਨੂੰ ਆ ਕੇ ਦੱਸਦੇ ਹਾਂ ਕਿ ਗੁਰੂ ਜੀ ਆਹ ਕੰਮ ਨਹੀਂ ਮੇਰਾ ਹੋਇਆ ਤੇ ਉਹ ਕੰਮ ਨਹੀਂ ਹੋਇਆ। ਫਿਰ ਆਪਾਂ ਕਹਿੰਦੇ ਆਪਾਂ ਗੁਰਬਾਣੀ ਬੜੀ ਸੁਣੀ ਆ। ਸੁਣੀ ਕਿੱਥੇ ਆ ਬਈ? ਸੁਣਨ ਦੀ ਤਾਂ ਨਿਸ਼ਾਨੀ ਹੈ, ਜਿਹਨੇ ਸੁਣਿਆ ਹੈ ਉਹ ਜ਼ਿੰਦਗੀ ਗੁਰੂ ਦੇ ਮੁਤਾਬਕ ਢਾਲ ਲੈਂਦਾ ਹੈ। ਉਹ ਤਾਂ ਕਹਿੰਦੇ ਨਹੀਂ ਗੁਰੂ ਨੂੰ ਆ ਕੇ ਮੇਰਾ ਫਲਾਣਾ ਕੰਮ ਕਰਦਾ ਹੈ, ਕਿਉਂਕਿ ਉਹਦੇ ਮਨ ਵਿੱਚ ਟਿਕ ਗਿਆ ਹੈ ਕਿ ਹੁਣ ਇਹਨੂੰ ਕਹਿਣ ਦੀ ਲੋੜ ਨਹੀਂ, ਮੈਨੂੰ ਸਮਝਣ ਦੀ ਲੋੜ ਹੈ। ਜੋ ਗੁਰੂ ਕਹਿੰਦੇ ਨੇ ਮੈਂ ਕਰਨਾ ਹੈ, ਗੁਰੂ ਕੋਲੋਂ ਮੈਂ ਕੁਛ ਨਹੀਂ ਕਰਾਉਣਾ, ਗੁਰੂ ਨੇ ਆਪੇ ਸਭ ਕੁਝ ਕਰੀ ਜਾਣਾ। ਪਰ ਅਸੀਂ ਮੰਨੇ ਨਹੀਂ।